ਸਾਰੇ ਹਿੱਸਿਆਂ ਦੇ ਵਿੱਚ ਮੌਸਮ ਜਿਹੜਾ ਗਰਮ ਔਰ ਖੁਸ਼ਕ ਰਹਿਣ ਦਾ ਹੀ ਅਨੁਮਾਨ ਹੈ। ਕਿਤੇ ਕਿਤੇ ਹਲਕੇ ਛਿੱਟੇ ਜਾਂ ਗਰਜ ਚਮਕ ਜਾਂ ਤੇਜ਼ ਹਵਾਵਾਂ ਕਿਤੇ ਕਿਤੇ ਪੰਜਾਬ ਦੇ ਵਿੱਚ ਹੋ ਸਕਦੀਆਂ। ਕੱਲ੍ਹ 38 ਤੋਂ ਉੱਪਰ ਸੀ, ਸੋ ਹੁਣ ਗਰਮੀ ਕਾਫੀ ਹੈਗੀ ਆ। ਟੈਂਪਰੇਚਰ ਜਿਹੜਾ ਡੇ ਟਾਈਮ ਕਾਫੀ ਜ਼ਿਆਦਾ ਚੱਲ ਰਿਹਾ ਹੈਗਾ। ਸੋ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ, ਇੰਨੀ ਗਰਮੀ 'ਚ ਇੰਨੀ ਧੁੱਪ ਤੋਂ ਡਾਇਰੈਕਟ ਐਕਸਪੋਜ਼ਰ ਜਿੰਨਾ ਹੋ ਸਕੇ ਬਚਾਉਣਾ ਚਾਹੀਦਾ ਔਰ ਲਿਕੁਇਡਸ ਵੱਧ ਤੋਂ ਵੱਧ ਲੈਂਦੇ ਰਹਿਣਾ ਚਾਹੀਦਾ, ਆਪਦੇ ਆਪ ਨੂੰ ਹਾਈਡਰੇਟਿਡ ਰੱਖਣਾ ਚਾਹੀਦਾ ਤਾਂ ਕਿ ਸਿਹਤ ਤੇ ਕੋਈ ਨੁਕਸਾਨ ਨਾ ਹੋ ਸਕੇ। ਵੈਸੇ ਤਾਂ ਹੁਣ ਹਾਰਵੈਸਟਿੰਗ ਕਾਫੀ ਹੋ ਚੁੱਕੀ ਹੈ, ਬਟ ਫਿਰ ਵੀ ਜਿਨ੍ਹਾਂ ਦੀ ਹਲੇ ਚੱਲ ਰਹੀ ਹੈ, 2-3 ਦਿਨਾਂ ਵਿੱਚ ਉਹਨਾਂ ਨੂੰ ਜਿਹੜਾ ਆਪਣਾ ਕੰਮ ਨਿਪਟਾ ਲੈਣਾ ਚਾਹੀਦਾ, ਸਾਂਭ ਸੰਭਾਲ ਪ੍ਰੋਡਿਊਸ ਦੀ ਕਰ ਲੈਣੀ ਚਾਹੀਦੀ ਹੈ। ਜੀ, ਜੇ ਅਸੀਂ ਜਿਹੜੀਆਂ ਚੱਲ ਰਹੀਆਂ ਵੈਦਰ ਕੰਡੀਸ਼ਨਸ ਦੇਖੀਏ ਤਾਂ ਨੀਅਰ ਨਾਰਮਲ ਜਿਹੜਾ ਟੈਂਪਰੇਚਰ ਚੱਲ ਰਿਹਾ। ਜਿਵੇਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 38.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ normal day time temperature 38 degree centigrade ਸੀ। ਸੋ ਲਗਭਗ 0.4 ਡਿਗਰੀ ਸੈਂਟੀਗ੍ਰੇਡ ਜਿਹੜਾ ਹੈ ਨਾਰਮਲ ਤੋਂ ਉੱਪਰ ਆਬਜ਼ਰਵ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ minimum temperature 22.2 degree centigrade record ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 21.6 ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਲਗਭਗ 0.6 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਸੋ ਅਸੀਂ ਦੇਖ ਸਕਦੇ ਹਾਂ ਕਿ ਨੀਅਰ ਨਾਰਮਲ ਜਿਹੜੀਆਂ ਵੈਦਰ ਕੰਡੀਸ਼ਨਸ ਉਹ ਬਣੀਆਂ ਹੋਈਆਂ ਨੇ। ਆਉਣ ਵਾਲੇ 2-3 ਦਿਨ ਸਾਰੇ ਹਿੱਸਿਆਂ ਦੇ ਵਿੱਚ ਮੌਸਮ ਜਿਹੜਾ ਗਰਮ ਔਰ ਖੁਸ਼ਕ ਰਹਿਣ ਦਾ ਹੀ ਅਨੁਮਾਨ ਹੈ, ਪਰ ਉਹਦੇ ਤੋਂ ਬਾਅਦ ਥੋੜ੍ਹੀ ਜਿਹੀ ਅਸੀਂ ਸਿਸਟਮ ਦੀ ਡਿਵੈਲਪਮੈਂਟ ਦੇਖ ਰਹੇ ਹਾਂ। ਸੋ 9, 10 ਔਰ 11 ਤਰੀਕ ਨੂੰ ਫਿਰ ਕਿਤੇ ਕਿਤੇ ਹਲਕੇ ਛਿੱਟੇ ਜਾਂ ਗਰਜ ਚਮਕ ਜਾਂ ਤੇਜ਼ ਹਵਾਵਾਂ ਕਿਤੇ ਕਿਤੇ ਪੰਜਾਬ ਦੇ ਵਿੱਚ ਹੋ ਸਕਦੀਆਂ ਨੇ।
ਗਰਮੀ ਦਾ ਕਿੰਨਾ ਕੁ ਫਰਕ ਹੈ ਜੀ ਪਿਛਲੇ ਸਾਲ ਨਾਲ, ਉਸ ਤੋਂ ਪਹਿਲਾਂ ਨਾਲੋਂ?
ਜੀ, ਜੇ ਅਸੀਂ ਟੈਂਪਰੇਚਰ ਦੇਖੀਏ ਤਾਂ ਨੀਅਰ ਨਾਰਮਲ ਹੀ ਚੱਲ ਰਿਹਾ, ਜਿਵੇਂ 0.4 degree centigrade day time temperature ਉੱਪਰ ਕੱਲ੍ਹ ਰਿਕਾਰਡ ਕੀਤਾ ਗਿਆ, 0.6 degree centigrade night time temperature record ਕੀਤਾ ਗਿਆ। ਸੋ ਕੋਈ ਸਿਗਨੀਫੀਕੈਂਟ ਅਸੀਂ ਚੇਂਜ ਨਹੀਂ ਦੇਖ ਰਹੇ ਨਾਰਮਲ ਨਾਲੋਂ ਟੈਂਪਰੇਚਰ ਕੰਡੀਸ਼ਨਸ ਦੇ ਵਿੱਚ। ਔਰ ਕਮਿੰਗ ਡੇਜ਼ ਵੀ, ਕਿਉਂਕਿ ਹੁਣ 2 ਦਿਨ ਕੰਡੀਸ਼ਨਸ ਕਲੀਅਰ ਨੇ, ਫਿਰ ਥੋੜ੍ਹੀ ਤੇਜ਼ ਹਵਾ ਔਰ ਛਿੱਟੇ ਜਾਂ ਗਰਜ ਚਮਕ ਹੋ ਸਕਦੀ ਹੈ। ਸੋ ਆਉਣ ਵਾਲੇ ਦਿਨਾਂ ਵਿੱਚ ਵੀ ਕੋਈ ਸਿਗਨੀਫੀਕੈਂਟ ਚੇਂਜ ਜਿਹੜੀ ਅਸੀਂ ਟੈਂਪਰੇਚਰ ਦੇ ਵਿੱਚ ਐਕਸਪੈਕਟ ਨਹੀਂ ਕਰ ਰਹੇ। ਸੋ ਨੀਅਰ ਨਾਰਮਲ ਹੀ ਜਿਹੜੀਆਂ ਟੈਂਪਰੇਚਰ ਕੰਡੀਸ਼ਨਸ ਰਹਿਣ ਦੀ ਉਮੀਦ ਹੈ।
ਆਮ ਘਰਾਂ ਦੇ ਬੰਦਿਆਂ ਨੂੰ ਤੇ ਗਰਮੀ 'ਚ ਕੀ ਸਲਾਹ ਹੈਗੀ ਹੈ?
ਆਮ ਸਾਰਿਆਂ ਨੂੰ ਇਹੀ ਸਲਾਹ ਦੇ ਸਕਦੇ ਹਾਂ ਜੀ, ਕਿਉਂਕਿ ਹੁਣ ਸੀਜ਼ਨਲੀ ਜਿਹੜਾ ਟੈਂਪਰੇਚਰ ਆਲਰੇਡੀ ਵੀ ਹੁਣ ਜਿਵੇਂ ਪਰਸੋਂ 39 ਤੋਂ ਉੱਪਰ ਸੀ, ਕੱਲ੍ਹ 38 ਤੋਂ ਉੱਪਰ ਸੀ। ਸੋ ਹੁਣ ਗਰਮੀ ਕਾਫੀ ਹੈਗੀ ਆ, ਟੈਂਪਰੇਚਰ ਜਿਹੜਾ ਡੇ ਟਾਈਮ ਕਾਫੀ ਜ਼ਿਆਦਾ ਚੱਲ ਰਿਹਾ ਹੈਗਾ। ਸੋ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ, ਇੰਨੀ ਗਰਮੀ 'ਚ ਇੰਨੀ ਧੁੱਪ ਤੋਂ ਡਾਇਰੈਕਟ ਐਕਸਪੋਜ਼ਰ ਜਿੰਨਾ ਹੋ ਸਕੇ ਬਚਾਉਣਾ ਚਾਹੀਦਾ ਔਰ ਲਿਕੁਇਡਸ ਵੱਧ ਤੋਂ ਵੱਧ ਲੈਂਦੇ ਰਹਿਣਾ ਚਾਹੀਦਾ, ਆਪਦੇ ਆਪ ਨੂੰ ਹਾਈਡਰੇਟਿਡ ਰੱਖਣਾ ਚਾਹੀਦਾ ਤਾਂ ਕਿ ਸਿਹਤ ਤੇ ਕੋਈ ਨੁਕਸਾਨ ਨਾ ਹੋ ਸਕੇ।
ਅੱਜ ਕੱਲ੍ਹ ਲੋਕ ਏਸੀ ਵੱਲ ਨੂੰ ਹੋ ਰਹੇ ਸੀ, ਏਸੀ ਯੂਜ਼ ਫਰਕ ਪੈਂਦਾ ਕੋਈ?
ਜੀ।
ਕਿਸਾਨਾਂ ਨੂੰ ਕੀ ਸਲਾਹ ਹੈ?
ਫਾਰਮਰਸ ਨੂੰ ਜੀ ਇਹੀ ਸਲਾਹ ਦੇ ਸਕਦੇ ਹਾਂ ਕਿ ਹਲੇ ਜਿਹੜਾ 2-3 ਦਿਨ ਵੈਦਰ ਕੰਡੀਸ਼ਨਸ ਕਲੀਅਰ ਨੇ। ਵੈਸੇ ਤਾਂ ਹੁਣ ਹਾਰਵੈਸਟਿੰਗ ਕਾਫੀ ਹੋ ਚੁੱਕੀ ਹੈ, ਬਟ ਫਿਰ ਵੀ ਜਿਨ੍ਹਾਂ ਦੀ ਹਲੇ ਚੱਲ ਰਹੀ ਹੈ, 2-3 ਦਿਨਾਂ ਵਿੱਚ ਉਹਨਾਂ ਨੂੰ ਜਿਹੜਾ ਆਪਣਾ ਕੰਮ ਨਿਪਟਾ ਲੈਣਾ ਚਾਹੀਦਾ, ਸਾਂਭ ਸੰਭਾਲ ਪ੍ਰੋਡਿਊਸ ਦੀ ਕਰ ਲੈਣੀ ਚਾਹੀਦੀ ਹੈ, ਕਿਉਂਕਿ 9, 10 ਤੇ 11 ਤਰੀਕ ਨੂੰ ਫਿਰ ਕਿਤੇ ਕਿਤੇ ਹਲਕੇ ਛਿੱਟੇ ਜਾਂ ਤੇਜ਼ ਹਵਾਵਾਂ ਜਾਂ ਗਰਜ ਚਮਕ ਹੋ ਸਕਦੀ ਹੈ। ਸੋ ਉਹਦੇ ਤੋਂ ਪਹਿਲਾਂ ਉਹਨਾਂ ਨੂੰ ਜ਼ਰੂਰ ਜਿਹੜੀ ਹਾਰਵੈਸਟਿੰਗ ਕੰਪਲੀਟ ਕਰ ਲੈਣੀ ਚਾਹੀਦੀ ਹੈ ਔਰ ਪ੍ਰੋਡਿਊਸ ਦੀ ਸਾਂਭ ਸੰਭਾਲ ਕਰ ਲੈਣੀ ਚਾਹੀਦੀ ਹੈ।
ਗਰਮੀ ਨੂੰ ਜਾਂ ਬਾਰਿਸ਼ ਨੂੰ ਲੈ ਕੋਈ ਅਲਰਟ ਹੈ?
ਨਹੀਂ ਜੀ, ਇਸ ਤਰ੍ਹਾਂ ਦਾ ਹਲੇ ਕੋਈ ਅਲਰਟ IMD ਵੱਲੋਂ ਨਹੀਂ ਜਾਰੀ ਕੀਤਾ ਗਿਆ, ਬਟ ਆਉਣ ਵਾਲੇ 2-3 ਦਿਨ ਜਿਹੜੀਆਂ ਕੰਡੀਸ਼ਨਸ ਕਲੀਅਰ ਔਰ ਡਰਾਈ ਔਰ ਉਹਦੇ ਤੋਂ ਬਾਅਦ 2-3 ਦਿਨ ਕਿਤੇ ਕਿਤੇ ਹਲਕੇ ਛਿੱਟੇ ਜਾਂ ਤੇਜ਼ ਹਵਾ ਜਾਂ ਗਰਜ ਚਮਕ ਹੋ ਸਕਦੀ ਹੈ।